ਗੱਲ ਇਹ ਵੇਖੋ ਜੀ ਸਾਹਿਬ ਜੀ, ਮੇਨ ਗੱਲ ਇਹ ਆ ਵੀ ਮਾਂ-ਬਾਪ ਜਿਹੜੇ ਆ ਬੜੇ ਬੱਚਿਆਂ ਨੂੰ ਜਿਹਨੂੰ ਕਹਿ ਸਕਦੇ ਸੰਘਰਸ਼ ਕਰਕੇ ਪੜ੍ਹਾਉਂਦੇ ਲਿਖਾਉਂਦੇ ਆ, ਇਸ ਕਾਬਲ ਬਣਾਉਂਦੇ ਆ ਕਿ ਸਾਡੇ ਸਮਾਜ ਦੀ, ਸਾਡੇ ਲੋਕਾਂ ਦੀ ਜਿਹੜਾ ਬਿਹਤਰੀ ਵਾਸਤੇ, ਉਹਨਾਂ ਦੇ ਹੱਕਾਂ ਵਾਸਤੇ ਕੰਮ ਕਰ ਸਕਣ। ਅਤੇ ਸਭ ਤੋਂ ਵੱਡੀ ਗੱਲ ਜਿਹੜਾ ਆਹ ਜਿਹੜੀ ਘਟਨਾ ਹੋਈ ਸਾਡੀ ਭੈਣ ਦੇ ਨਾਲ, ਜਿਹੜੀ ਰਾਜਸਥਾਨ ਦੇ ਵਿੱਚ ਜਾ ਕੇ ਆਪਦੀ ਮਿਹਨਤ, ਜਿਸ ਭੈਣ ਨੇ ਅੱਠ ਸਾਲ ਲਗਾਤਾਰ ਦਸ ਸਾਲ ਇਸ ਕੰਮ ਲਈ ਲਾਇਆ ਕਿ ਉਹ ਜਿਹੜਾ ਜੱਜ ਬਣ ਕੇ ਅਤੇ ਲੋਕਾਂ ਦੇ ਜਿਹੜੇ ਆ ਮਸਲੇ ਹੱਲ ਕਰ ਸਕੇ, ਇਨਸਾਫ ਦੇ ਸਕੇ। ਅਤੇ ਯਾਰ ਇਨਸਾਫ ਇੱਥੇ ਸਾਡੀ ਭੈਣ ਨਾਲ ਹੀ ਧੱਕਾ ਹੋ ਗਿਆ। ਵੇਖੋ ਜਿਹੜਾ ਕਕਾਰ ਆ, ਸਾਡੇ ਗੁਰੂ ਸਾਹਿਬ ਦੀ ਮੋਹਰ ਆ, ਠੀਕ ਆ, ਉਹ ਸਾਨੂੰ ਜਾਣ ਬੁੱਝ ਕੇ ਜਿਹੜੀ ਰਾਜਸਥਾਨ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਇਹ ਇਹ ਉਹਨਾਂ ਨੂੰ ਇਸ ਗੱਲ 'ਤੇ ਜਵਾਬ ਦੇਣਾ ਚਾਹੀਦਾ ਵਾ ਕਿ ਸਾਡੀ ਭੈਣ ਕੁਛ ਕਰਨ 'ਤੇ ਆਈ ਨਹੀਂ ਸੀ, ਉਹ ਇੱਕ ਪੇਪਰ ਦੇਣ ਵਾਸਤੇ ਆਈ ਸੀ। ਉਹਨੇ ਮਿਹਨਤ ਕੀਤੀ ਸੀ, ਉਹ ਪੇਪਰ ਦੇਣ ਵਾਸਤੇ ਆਈ ਸੀ ਆਪਦੀ ਤਰੱਕੀ ਵਾਸਤੇ, ਠੀਕ ਆ। ਦੂਸਰੀ ਗੱਲ, ਜੇ ਉਹ ਭੈਣ ਨੂੰ ਪੇਪਰ ਨਹੀਂ ਦੇਣ ਦਿੱਤਾ ਗਿਆ, ਉਹਦੇ ਨਾਲ ਧੱਕਾ ਕੀਤਾ ਗਿਆ ਕਿ ਉਹ ਪੰਜਾਬ ਦੀ, ਸਾਡੇ ਮਾਝੇ ਦੀ ਸਾਡੀ ਧੀ ਸੀ, ਉਹਦੇ ਨਾਲ ਧੱਕਾ ਕੀਤਾ ਗਿਆ। ਮੈਂ ਸਮਝਦਾ ਉੱਥੇ ਲੋਕਾਂ ਨੂੰ ਨਾਲ ਖਲੋਣਾ ਚਾਹੀਦਾ ਸੀ, ਸਰਕਾਰ ਦੇ ਲੋਕਾਂ ਨੂੰ ਪਹੁੰਚਣਾ ਚਾਹੀਦਾ ਸੀ, ਕਿਸੇ ਧੀ ਦੇ ਨਾਲ ਧੱਕਾ ਹੋਇਆ ਕਿ ਉਹ ਆਪਦੇ ਹੱਕ ਲਈ ਪੇਪਰ ਦੇਣ ਵਾਸਤੇ ਆਈ ਆ। ਬੜੀ ਮਾੜੀ ਗੱਲ ਆ। ਮੈਂ ਸਮਝਦਾ ਵੀ ਇਹ ਜੋ ਕੁਝ ਕੀਤਾ ਗਿਆ ਇਹ ਸੋਚੀ ਸਮਝੀ ਸਾਜ਼ਿਸ਼ ਨਾਲ ਹੁੰਦਾ ਵਾ। ਇਹ ਪਹਿਲਾਂ ਵੀ ਧੱਕੇ ਹੋਏ ਆ ਅਤੇ ਹੁਣ ਵੀ ਕਰਦੇ ਆਏ ਆ। ਸਭ ਤੋਂ ਵੱਡੀ ਗੱਲ ਕੀ ਆ, ਮੇਨ ਗੱਲ ਭੈਣ ਦੀ ਵੱਡੀ ਕੁਰਬਾਨੀ ਮੈਂ ਸਮਝਦਾ ਕਿ ਜਿਸ ਨੇ ਮੇਰੇ ਵਰਗਾ ਤੇ ਕਿਤੇ ਸਿਪਾਹੀ ਵੀ ਲੱਗਾ ਹੋਵੇ ਜਾਂ ਕਿਤੇ ਪੀਅਨ ਹੀ ਲੱਗਾ ਹੋਵੇ ਤੇ ਮੇਰੇ ਕੋਲ ਨੌਕਰੀ ਛੱਡਣੀ ਬੜੀ ਔਖੀ ਹੋ ਜਾਂਦੀ ਆ, ਪਰ ਉਹ ਸਾਡੀ ਭੈਣ ਨੇ ਸਾਡੇ ਜਿੱਥੇ ਜ਼ਿਲ੍ਹਾ ਤਰਨਤਾਰਨ ਸਾਹਿਬ ਦਾ ਅਤੇ ਸਾਡੇ ਮਾਝੇ ਦਾ ਸਿਰ ਉੱਚਾ ਕਰਤਾ, ਜਿੱਥੇ ਉਹਨੇ ਆਪਦੇ ਨਗਰ ਦਾ ਪਿੰਡ ਫੈਲੋਕੇ ਦੇ ਵਿੱਚ ਸਿਰ ਉੱਚਾ ਪਿੰਡ ਵਾਲਿਆਂ ਦਾ ਕੀਤਾ, ਮਾਝੇ ਵਾਲਿਆਂ ਦਾ ਕੀਤਾ ਕਿ ਉਹਨੇ ਇਸ ਚੀਜ਼ ਨੂੰ ਲੱਤ ਮਾਰੀ ਆ, ਉਹਨੂੰ ਠੁਕਰਾਇਆ ਵਾ ਕਿ ਮੈਂ ਪੇਪਰ ਇਹ ਨਹੀਂ ਦੇਣਾ, ਜੇ ਮੇਰੇ ਗੁਰੂ ਸਾਹਿਬ ਵੱਲੋਂ ਬਖਸ਼ੇ ਹੋਏ ਕਕਾਰਾਂ ਦੀ ਜਿਹੜਾ ਵਾ ਤੁਸੀਂ ਉਹਨਾਂ ਦਾ ਸਤਿਕਾਰ ਨਹੀਂ ਕਰ ਸਕਦੇ ਤੇ ਮੈਂ ਇਹ ਪੇਪਰ ਕਿਉਂ ਦੇਵਾਂ। ਮੈਂ ਸਮਝਦਾ ਵਾਂ ਜਿੱਥੇ ਧੱਕੇ ਦਾ ਜਿਹੜਾ ਇਹ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਤੇ ਇਹ ਭੈਣ ਨੂੰ ਜਿਹੜਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਸੈਂਟਰ ਦੇ ਵਿੱਚ ਸਾਡੇ ਵੱਡੇ ਵੱਡੇ ਲੀਡਰ ਬੈਠੇ ਆ, ਮੈਂ ਕਹੂੰਗਾ ਸਤਿਕਾਰਯੋਗ ਜਿਵੇਂ ਸਰਦਾਰ ਮਨਜਿੰਦਰ ਸਿੰਘ ਸਰਸਾ ਵਰਗੇ ਬੈਠੇ ਆ, ਯਾਰ ਉਹ ਕਿੱਥੇ ਨੇ? ਉਹ ਆਣ ਕੇ ਹੁਣ ਕੁੜੀ ਦੇ ਨਾਲ ਖੜਨ ਹਾਂ, ਭੈਣ ਦੇ ਨਾਲ, ਉਹ ਪੇਪਰ ਜਿਹੜਾ ਕੁੜੀ ਦਾ ਦਵਾਉਣ, ਫਿਰ ਪਤਾ ਲੱਗਦਾ। ਮਿਹਨਤਾਂ ਕਰ ਕਰਕੇ ਅੱਠ ਸਾਲ ਜਦੋਂ ਲੜਕੀ ਨੇ ਮਿਹਨਤ ਕੀਤੀ ਸਾਡੀ ਭੈਣ ਨੇ, ਤੇ ਉਹ ਮਿਹਨਤ ਦਾ ਜਿਹੜਾ ਉਹਨੂੰ ਫਲ ਮਿਲਣਾ ਚਾਹੀਦਾ ਵਾ, ਉਹਦੇ ਨਾਲ ਅੱਜ ਖਲੋਣਾ ਚਾਹੀਦਾ ਵਾ। ਤੇ ਆਣ ਕੇ ਉਹਦਾ ਪੇਪਰ ਜਿਹੜਾ ਜਿਵੇਂ ਉਹਦੇ ਨਾਲ ਹੋਇਆ, ਜੋ ਉਹਨੇ ਕੀਤਾ ਉਹਨੇ ਬਹਾਦਰੀ ਕੀਤੀ ਆ, ਪਰ ਯਾਰ ਸਾਡਾ ਤੇ ਫਰਜ਼ ਬਣਦਾ ਨਾ ਉਹਦਾ ਪੇਪਰ ਦੁਬਾਰਾ ਹੋਣਾ ਚਾਹੀਦਾ ਵਾ।
ਤੇ ਬਹੁਤ ਮੈਂ ਇਸ ਗੱਲ ਦੀ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਸ ਭੈਣ ਨੂੰ ਤਰੱਕੀਆਂ ਬਖਸ਼ੇ, ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ। ਇਹਨਾਂ ਦੇ ਨਗਰ ਦੇ ਸਰਪੰਚ ਸਾਹਿਬ ਵੀ ਖਲੋਤੇ ਨੇ, ਸਾਰੇ ਇਹਨਾਂ ਦੇ ਭੈਣ ਭਰਾ ਆਏ ਨੇ, ਮੇਰੇ ਨਾਲ ਵੀ ਸਾਥੀ ਭਰਾ ਆਏ ਨੇ। ਅਸੀਂ ਸਾਰੇ ਜਿੰਨੇ ਜੋਗੇ ਹਾਂ ਪਰਿਵਾਰ ਦੇ ਨਾਲ ਆ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ। ਅਤੇ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ ਕਿ ਬੜੇ ਕੋਟੇ ਹੁੰਦੇ ਆ, ਯੋਗਤਾ ਦੇ ਅਨੁਸਾਰ ਇਹ ਸਾਡੀ ਭੈਣ ਨੂੰ ਗੁਰਪ੍ਰੀਤ ਕੌਰ ਜੀ ਨੂੰ ਯੋਗਤਾ ਦੇ ਅਨੁਸਾਰ ਇਹਨੂੰ ਨੌਕਰੀ ਦਿੱਤੀ ਜਾਵੇ। ਜੇ ਪੰਜਾਬ ਸਰਕਾਰ ਇਸ 'ਤੇ ਸਟੈਂਡ ਲਵੇ, ਸਾਡੀਆਂ ਹੋਰ ਵੀ ਧੀਆਂ ਭੈਣਾਂ ਸਾਡੇ ਭਰਾ ਨੇ ਜਿਨ੍ਹਾਂ ਦੇ ਨਾਲ ਧੱਕੇ ਹੋਏ ਨੇ, ਅਤੇ ਪੰਜਾਬ ਸਰਕਾਰ ਨੂੰ ਵੀ ਇਹਦੇ 'ਤੇ ਨਾਲ ਖਲੋਣਾ ਚਾਹੀਦਾ।
ਮੇਰਾ ਨਾਂ ਜੀ ਰੇਸ਼ਮ ਸਿੰਘ ਫੇਲੋਕੇ, ਜਮਹੂਰੀ ਕਿਸਾਨ ਸਭਾ ਦਾ ਮੈਂ ਸੂਬੇ ਦਾ ਆਗੂ ਹਾਂ ਅਤੇ ਸਾਡੀ ਭਤੀਜੀ ਆ, ਬਹੁਤ ਪਰਿਵਾਰ ਨਾਲ ਸਾਡਾ ਪ੍ਰੇਮ ਆ। ਪਰ ਇਸ ਲੜਕੀ ਨੇ ਸ਼ੁਰੂ ਤੋਂ ਜਦੋਂ ਇੱਥੇ ਲਾਗੇ ਸਾਡੇ ਬਲਜੀਤ ਮੈਮੋਰੀਅਲ ਸਕੂਲ, ਉੱਥੇ ਲੜਕੀ ਪੜ੍ਹੀ ਆ ਅਤੇ ਜੋ ਵੀ ਧਾਰਮਿਕ ਜਦੋਂ ਹੁੰਦਾ ਸੀ ਮੁਕਾਬਲਾ ਗੁਰੂ ਸਾਹਿਬਾਨ ਦੀ ਗੁਰਬਾਣੀ 'ਤੇ ਜਾਂ ਇਤਿਹਾਸ 'ਤੇ, ਅਤੇ ਪਤਾ ਨਹੀਂ ਕਿੰਨੇ ਕੁ ਇਨਾਮ ਲੈ ਕੇ ਆਈ ਲੜਕੀ। ਅਤੇ ਜਦੋਂ ਲੜਕੀ ਦੀ ਚੁਆਇਸ ਪੁੱਛੀ ਵੀ ਤੁਸੀਂ ਕੀ ਕਰਨਾ ਚਾਹੁੰਦੇ ਅੱਗੇ, ਤਾਂ ਕਹਿੰਦੀ ਮੈਂ ਜੱਜ ਬਣਨਾ। ਡਾਕਟਰ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ ਅਤੇ ਮੈਂ ਕਿਹਾ ਡਾਕਟਰ ਸਾਹਿਬ, ਬੱਚਾ ਜੋ ਕਹਿੰਦਾ ਉਹ ਕਰੀਏ। ਠੀਕ ਹੈ, ਜਿੰਨਾ ਕੁ ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਵੀ ਉਹਨੂੰ ਪੜ੍ਹਾਉਣ ਵਾਸਤੇ ਬੜਾ ਇਹਨਾਂ ਵੀ ਸੰਘਰਸ਼ ਕੀਤਾ। ਛੋਟੀ ਜਿਹੀ ਦੁਕਾਨ ਇੱਥੇ ਪਿੰਡ 'ਚ, ਫਿਰ ਨੌਸ਼ਹਿਰੇ ਤੁਹਾਨੂੰ ਪਤਾ ਮੈਡੀਕਲ ਅੱਜ ਕੱਲ੍ਹ ਕੰਪੀਟੀਸ਼ਨ ਆ, ਅਤੇ ਲੜਕੀ ਨੂੰ ਪੜ੍ਹਾਉਣ ਦੀ ਖਾਤਰ ਬਹੁਤ ਕੁਝ ਕੀਤਾ ਜੀ, ਜੋ ਇੱਕ ਬਾਪ ਦਾ ਡਿਊਟੀ ਬਣਦੀ ਆ। ਪਰ ਜਿੱਥੇ ਸਾਨੂੰ ਪਰਸੋਂ ਦੇ ਪੱਤਰਕਾਰ ਇਹੋ ਗੱਲ ਪੁੱਛਦੇ ਆ, ਜਿੱਥੇ ਸਾਡੇ ਪਿੰਡ ਨੂੰ ਮਾਣ ਹੋਇਆ ਜਾਂ ਪੰਜਾਬ ਨੂੰ ਮਾਣ ਆ, ਕੰਕਾਰ ਪਹਿਨੇ ਅਸੀਂ ਵੀ ਪਹਿਨੇ ਆ, ਕੋਈ ਸਾਨੂੰ ਕਵੇ ਕੰਕਾਰ ਉਤਾਰ ਕੇ ਇਹ ਗੱਲ ਕਰੋ ਅਤੇ ਗੱਲ ਮਾੜੀ ਆ। ਅਤੇ ਲੜਕੀ ਚਲੋ ਸਾਡਾ ਮਾਣ ਤਾਂ ਵਧਾਇਆ, ਪਰ ਸਾਨੂੰ ਅਫਸੋਸ ਜ਼ਰੂਰ ਹੋਇਆ ਕਿ ਪੜ੍ਹਾਈ ਜਿਹੜੀ ਲੜਕੀ ਦੀ ਲਾਈਫ ਖਰਾਬ ਹੋ ਗਈ। ਅੱਠ ਸਾਲ ਉਹਨੇ ਪੜ੍ਹਾਈ ਕੀਤੀ ਲੜਕੀ ਨੇ। ਅਤੇ ਹੁਣ ਵੇਖੋ ਤੁਸੀਂ ਸਿਆਣੇ ਹੋ, ਐਜੂਕੇਸ਼ਨ ਅਤੇ ਇਲਾਜ ਸਾਡੀ ਪਹੁੰਚ ਤੋਂ ਬਾਹਰ ਹੋ ਗਿਆ। ਅਤੇ ਠੀਕ ਆ, ਇਹ ਲਗਾਤਾਰ ਹੀ ਧੱਕੇ ਹੋਏ ਆ, ਪਰ ਮੈਂ ਸਵੇਰੇ ਵੀ ਇਹ ਪੱਤਰਕਾਰ ਸਾਹਿਬ ਨੂੰ ਕਿਹਾ ਸੀ ਵੀ ਮੰਨ ਲਓ ਅਸੀਂ ਬਾਹਰ ਜਾਂਦੇ, ਬਾਹਰਲੇ ਦੇਸ਼ਾਂ 'ਚ ਸਾਡੀ ਪੱਗ ਉਤਾਰਨ ਵਾਸਤੇ ਕਿਹਾ ਜਾਂਦਾ, ਸਾਨੂੰ ਉੱਥੇ ਕਹਿਣ ਕਿਰਪਾਨ ਉਤਾਰੋ, ਅਸੀਂ ਇਹ ਗੱਲ ਕਹਿੰਦੇ ਹਾਂ ਕਿ ਵੇਖੋ ਇਹ ਸਾਡਾ ਅਨਿੱਖੜਵਾਂ ਅੰਗ ਆ, ਅਸੀਂ ਕਦੀ ਵੀ ਸਰੀਰ ਤੋਂ ਵੱਖ ਨਹੀਂ ਕਰਨੇ। ਅਤੇ ਪਰ ਉਹ ਸਾਨੂੰ ਹੁਣ ਸਵਾਲ ਕਰਨਗੇ ਨਾ, ਉਹ ਸਵਾਲ ਕਰਨਗੇ ਵੀ ਤੁਹਾਡੇ ਭਾਰਤ 'ਚ ਕੀ ਹੋਣ ਡਿਆ। ਮੈਂ ਇੱਕ ਪਰਸੋਂ ਵੀ ਬਹਿਸ ਆ ਰਹੀ, ਮੈਂ ਮਿਲਾਉਂਦਾ ਰਿਹਾ ਫੋਨ, ਫੋਨ ਮਿਲਿਆ ਨਹੀਂ। ਮੈਂ ਇਹ ਗੱਲ ਕਹਿਣੀ ਚਾਹੁੰਦਾ ਸਾਡੇ ਸਿਆਸਤਦਾਨਾਂ ਨੂੰ ਵੀ ਆਪਾਂ ਸਿਆਸਤ ਨਾ ਕਰੀਏ। ਹੁਣ ਇੱਕ ਤਾਂ ਲੜਕੀ ਬਾਰੇ ਸੋਚੀਏ, ਜਾਂ ਤਾਂ ਪੇਪਰ ਉਹਦਾ ਦੁਬਾਰਾ ਦਵਾਇਆ ਜਾਏ, ਜੋ ਸਰਕਾਰ ਦੇ ਹੱਥ ਆ ਜੋ ਕੁਝ ਮਰਜ਼ੀ ਕਰ ਸਕਦਾ, ਜਾਂ ਤਾਂ ਪੇਪਰ ਦੁਬਾਰਾ ਦਵਾਇਆ ਜਾਏ ਜਾਂ ਲੜਕੀ ਨੂੰ ਯੋਗਤਾ ਦੇ ਮੁਤਾਬਕ ਜਿੰਨੀ ਉਹ ਪੜ੍ਹੀ ਆ ਸਰਕਾਰੀ ਨੌਕਰੀ ਦਿੱਤੀ ਜਾਵੇ।
ਬੇਟੀ ਪੋਤਰੀ ਹੈ ਮੇਰੀ।
ਹਾਂਜੀ।
ਅਤੇ ਬੜੇ ਚਾਵਾਂ ਮਲਾ ਮਲਾਰਾਂ ਦੇ ਨਾਲ ਇਸ ਵਿਸ਼ੇ 'ਚ ਪਈ ਆ ਕਿ ਮੈਂ ਮੈਡੀਕਲ ਗਰੁੱਪ ਰੱਖ ਕੇ ਛੱਡ ਕੇ, ਅਤੇ ਉਹਨੇ ਕਿਹਾ ਵੀ ਨਹੀਂ, ਮੈਂ ਲਾਅ ਕਰਨਾ ਅਤੇ ਲਾਅ ਕਰਕੇ ਮੈਂ ਇਹ ਮੇਰੀ ਖਾਹਿਸ਼ ਆ। ਅਤੇ ਸਾਡੀਆਂ ਇੱਛਾਵਾਂ ਸ਼ੁਭ ਇੱਛਾਵਾਂ ਉਹਦੇ ਨਾਲ ਸੀਗੀਆਂ। ਬੜਾ ਪਿਆਰ ਨਾਲ, ਬੜੇ ਖੁਸ਼ੀਆਂ ਖੇੜਿਆਂ ਦੇ ਨਾਲ ਪੜ੍ਹਾਈ ਕਰ ਰਹੀ ਸੀ, ਅਸੀਂ ਵੀ ਖੁਸ਼ ਹਾਂ। ਅਤੇ ਆਹ ਜਿਹੜਾ ਹੁਣ ਵਾਪਰਿਆ, ਇਹ ਤੋਂ ਬਹੁਤ ਦੁੱਖ ਹੋਇਆ। ਸਾਨੂੰ ਇਹ ਚਾਹੀਦਾ ਵੀ ਹੋਰ ਨਹੀਂ ਕੁਛ ਤੇ ਹੁਣ ਜੇ ਮੁੱਦਾ ਇੱਥੇ ਸਾਡਾ ਤਾਂ ਤਾਂ ਹੀ ਮਨ ਖੁਸ਼ ਹੁੰਦਾ, ਅੱਗੇ ਤੋਂ ਕਾਨੂੰਨ ਦੇ ਵਿੱਚ ਕੋਈ ਵੀ ਸੋਧ ਕਰਨੀ ਪੈਂਦੀ ਆ ਹੋਵੇ, ਕਿਸੇ ਦੇ ਨਾਲ ਇਸ ਤਰ੍ਹਾਂ ਦਾ ਧੱਕਾ ਨਾ ਹੋਵੇ।
ਜੀ।
ਕਿਉਂ ਬੱਚੇ ਵੇਖੋ ਮਾਸੂਮ ਹੁੰਦੇ ਆ, ਇਹ ਤੇ ਫੁੱਲ ਆ, ਅੱਜ ਮਸਲੇ ਗਏ, ਸਾਰੀ ਜ਼ਿੰਦਗੀ ਉਹਨਾਂ ਦੀ ਬਰਬਾਦ ਹੋ ਗਈ, ਉਹ ਮੁੜ ਕੇ ਉਸ ਸਪੀਡ ਦੇ ਨਾਲ ਚੱਲ ਹੀ ਨਹੀਂ ਸਕਦੇ।
ਜੀ। ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਜਿਹੜਾ ਅੱਜ ਹੋਇਆ, ਇਸ ਤੋਂ ਅੱਗੇ ਇਹੋ ਜਿਹਾ ਕੋਈ ਆਪਣਾ ਜੋ ਵੀ ਸੋਧ ਕਰਕੇ ਜੋ ਵੀ ਕਾਨੂੰਨ ਬਣ ਸਕਦਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿਸੇ ਵੀ ਬੱਚੇ ਦੇ ਨਾਲ।